ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਜਿਹੜਾ ਆਪਣਾ ਗੱਲਬਾਤ ਕਰਨ ਦਾ ਵਿਸ਼ਾ ਉਹ ਹੈ ਚਿੰਤਾ, ਜਿਹੜਾ ਕਿ ਅੱਜ ਕੱਲ੍ਹ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਨਾ ਬਹੁਤ ਜ਼ਿਆਦਾ ਗੰਭੀਰ ਸਮੱਸਿਆ ਬਣ ਚੁੱਕੀ ਹੈ ਵੀ ਜਿਹੜਾ ਲੋਕਾਂ ਨੂੰ ਅੱਜ ਕੱਲ੍ਹ ਬਹੁਤ ਚਿੰਤਾ ਰਹਿੰਦੀ ਹੈ ਹਰ ਤਰ੍ਹਾਂ ਦੀ, ਕਿਸੇ ਵੀ ਇਹ ਏਜ ਦੇ ਵਿੱਚ ਆ ਸਕਦੀ ਹੈ। ਜਿਵੇਂ ਬੱਚਿਆਂ ਦੇ ਵਿੱਚ ਵੀ ਬਹੁਤ ਤਰ੍ਹਾਂ ਦੀਆਂ ਚਿੰਤਾਵਾਂ ਹੈਗੀਆਂ ਨੇ ਅਤੇ ਜਿਵੇਂ ਜਿਵੇਂ ਏਜ ਵੱਧਦੀ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਚਿੰਤਾ ਵੱਧਦੀ ਜਾਂਦੀ ਹੈ। ਉਹ ਤਾਂ ਆਪਾਂ ਨੂੰ ਸਭ ਨੂੰ ਇਸ ਗੱਲ ਦਾ ਕਲੀਅਰ ਹੀ ਹੈ ਵੀ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਜਾਂਦੀ ਹੈ ਨਾ, ਤਾਂ ਬਹੁਤ ਚਿੰਤਾ ਵੱਧਦੀ ਜਾਂਦੀ ਹੈ। ਜਿਵੇਂ ਕਹਿ ਦਿੰਦੇ ਆ ਨਾ ਵੀ ਜਿਹੜਾ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਬਜ਼ੁਰਗ ਬੰਦਾ ਹੁੰਦਾ ਹੈਗਾ ਨਾ, ਜਿਹਦੀ ਉਮਰ ਸਭ ਤੋਂ ਜ਼ਿਆਦਾ ਹੁੰਦੀ ਹੈ, ਅਤੇ ਉਹਨੂੰ ਸਾਰੀ ਸਾਰੀ ਰਾਤ, ਜਿਵੇਂ ਕਹਿ ਦਿੰਦੇ, ਚਿੰਤਾ 'ਚ ਨੀਂਦ ਨਹੀਂ ਆਉਂਦੀ, ਕਿਉਂਕਿ ਉਹਨੇ ਦੇਖੋ ਤੁਸੀਂ ਵੀ ਆਪਣੀ ਮੰਨ ਲਓ 70 ਸਾਲ ਦਾ ਕੋਈ ਬਜ਼ੁਰਗ ਹੈ ਨਾ, ਉਹਨੇ ਇੱਕ 70 ਸਾਲ ਦਾ ਐਕਸਪੀਰੀਅੰਸ ਉਹ ਆਪਣੇ ਮਾਇੰਡ ਦੇ ਵਿੱਚ ਫਿਰ ਘੁਮਾਉਂਦਾ ਰਹਿੰਦਾ ਹੈਗਾ, ਵੀ ਉਹਦੇ ਕਰਕੇ ਉਹਦੀ ਚਿੰਤਾ ਬਣੀ ਰਹਿੰਦੀ ਹੈ ਨਾ। ਤਾਂ ਹੀ ਕਹਿੰਦੇ ਸਾਰਾ ਸਾਰੀ ਰਾਤ ਨੀਂਦ ਨਹੀਂ ਆਉਂਦੀ ਗੀ, ਹੈ ਨਾ। ਅਤੇ ਜਿਹੜਾ ਇਹ ਹੁਣ ਚਿੰਤਾ ਦਾ ਮੁੱਖ ਕਾਰਨ ਹੈ ਜਿਹੜਾ, ਅਤੇ ਮੇਰੇ ਹਿਸਾਬ ਨਾਲ ਤਾਂ ਇਹ ਓਵਰ ਥਿੰਕਿੰਗ ਹੈ, ਜਿਹੜੀ ਆਪਾਂ ਹਰ ਟਾਈਮ ਓਵਰ ਥਿੰਕਿੰਗ ਕਰਦੇ ਰਹਿੰਦੇ। ਮਤਲਬ ਓਵਰ ਤਾਂ ਜੇ ਆਪਾਂ ਕਿਸੇ ਵੀ ਕੰਮ ਨੂੰ ਲੈ ਲਓ, ਕੋਈ ਖਾਣ ਪੀਣ ਵਾਲੇ ਪਾਸੇ ਲੈ ਲਓ, ਓਵਰ, ਜਿੱਥੇ ਓਵਰ ਹੋ ਗਿਆ ਨਾ, ਉੱਥੇ ਆਪਣੇ ਲਈ ਸਮੱਸਿਆ ਬਣੂਗਾ ਹੀ, ਹੈ ਨਾ। ਜੇ ਮੰਨ ਲਓ ਆਪਾਂ ਅੱਜ ਕਹਿੰਦੇ ਅੱਜ ਤਾਂ ਓਵਰ ਹੀ ਖਾ ਲਿਆ ਨਾ, ਉਹ ਵੀ ਆਪਣੇ ਲਈ ਸਮੱਸਿਆ ਬਣਦੀ ਹੈ। ਤਾਂ ਜੋ ਵੀ ਓਵਰ, ਜੇ ਕੋਈ ਓਵਰ ਬੋਲ ਜਾਂਦਾ ਕਿਸੇ ਨੂੰ, ਹੈ ਨਾ, ਹਾਈਪਰ ਹੋ ਕੇ ਜੇ ਆਪਾਂ ਕਿਸੇ ਨੂੰ ਓਵਰ ਬੋਲ ਜਾਂਦੇ ਹਾਂ, ਉਹ ਵੀ ਆਪਣੇ ਲਈ ਸਮੱਸਿਆ ਬਣਦੀ ਹੈ। ਮਤਲਬ ਜਦੋਂ ਓਵਰ ਵਰਡ ਆ ਗਿਆ ਨਾ, ਓਵਰ ਥਿੰਕਿੰਗ, ਤਾਂ ਤੁਹਾਡੇ ਲਈ ਸਮੱਸਿਆ ਬਣਨੀ ਹੀ ਬਣਨੀ ਹੈ ਇਹ, ਠੀਕ ਹੈ। ਅਤੇ ਜਿਹੜੀ ਚਿੰਤਾ ਦਾ ਜਿਹੜਾ ਹੈਗੀ ਸਮੱਸਿਆ, ਇਹ ਵੀ ਸੁਸਾਇਟੀ ਦੇ ਵਿੱਚ ਬਹੁਤ ਜ਼ਿਆਦਾ ਫੈਲ ਚੁੱਕੀ ਹੈ ਇਹ, ਹੈ ਨਾ। ਵੀ ਮਤਲਬ ਚਿੰਤਾ ਹਰ ਇੱਕ ਨੂੰ, ਜਿਹਨੂੰ ਜਿਹਨੂੰ ਵੀ ਛੇੜ ਕੇ ਆਪਾਂ ਬਹਿ ਲਓ, ਮੰਨ ਲਓ ਕਿਸੇ ਰਿਸ਼ਤੇਦਾਰ ਨਾਲ ਆਪਾਂ ਗੱਲ ਕਰਦੇ ਹਾਂ ਵੀ ਮੈਨੂੰ ਤਾਂ ਨਾ ਇਸ ਗੱਲ ਦੀ ਚਿੰਤਾ ਲੱਗੀ ਪਈ ਹੈ ਵੀ ਆਹ ਹੋ ਗਿਆ ਸਾਡੇ, ਆਹ ਹੋ ਗਿਆ, ਹੈ ਨਾ। ਤਾਂ ਉਹ ਆਪਣੀਆਂ ਤਾਂ ਮੇਰੇ ਹਿਸਾਬ ਨਾਲ 50% ਹੀ ਸੁਣੂਗਾ ਅਤੇ ਫਿਰ ਉਹ ਆਪਦੀ ਚਿੰਤਾ ਆਪਦੀ ਅੱਗੋਂ ਸ਼ੁਰੂ ਕਰ ਲੈਂਦਾ ਹੈਗਾ ਵੀ ਮੈਨੂੰ ਵੀ ਆਹ ਚਿੰਤਾ, ਆਹ ਚਿੰਤਾ। ਮਤਲਬ ਇਹ ਹੈ ਵੀ ਹਰੇਕ ਪਰਸਨ ਚਿੰਤਾ ਦੇ ਵਿੱਚ, ਅੱਜ ਕੱਲ੍ਹ ਚਿੰਤਾ ਦੇ ਵਿੱਚ ਹੀ ਹੈ ਹਰੇਕ ਪਰਸਨ, ਜਿਹਨੂੰ ਵੀ ਆਪਾਂ ਦੇਖ ਲਈਏ, ਹੈ ਨਾ। ਤਾਂ ਪਰ ਇੱਕ ਗੱਲ ਹੈ ਵੀ ਜਿਹੜੀ ਚਿੰਤਾ ਨਾ, ਚਿੰਤਾ ਕੋਈ ਕਿਸੇ ਵੀ ਪ੍ਰੋਬਲਮ ਦੀ ਕੋਈ ਸੋਲਿਊਸ਼ਨ ਤਾਂ ਨਹੀਂ। ਕਿਸੇ ਮੰਨ ਲਓ ਕੋਈ ਚੀਜ਼ ਆਪਣੀ ਖਰਾਬ ਹੋ ਗਈ ਜਾਂ ਕਿਸੇ ਤਰ੍ਹਾਂ ਦੀ ਆਪਾਂ ਨੂੰ ਲਾਈਫ ਦੇ ਵਿੱਚ ਪ੍ਰੋਬਲਮ ਖੜ੍ਹੀ ਹੋ ਗਈ ਆਪਣੀ, ਹੈ ਨਾ, ਤਾਂ ਫਿਰ ਉਹਦੇ ਨਾਲ ਬੈਠੇ ਆਪਾਂ ਸੋਚੀ ਜਾਈਏ, ਲੈ ਜੇ ਆਪਣਾ ਸੋਚਣ ਨਾਲ ਹੀ ਕੁਛ ਹੁੰਦਾ, ਫਿਰ ਤਾਂ ਆਪਾਂ ਸਾਰੀ ਰਾਤ ਸੋਚੀ ਜਾਈਏ, ਸਾਰਾ ਦਿਨ ਸੋਚੀ ਜਾਈਏ, ਅਤੇ ਸੋਚਣ ਨਾਲ ਆਪਣੇ ਸੋਲਿਊਸ਼ਨ ਨਹੀਂ ਹੈ। ਸੋਚਣ ਦਾ ਹੱਲ ਚਿੰਤਾ ਕੋਈ ਕਿਸੇ ਵੀ ਦਾ ਸੋਲਿਊਸ਼ਨ ਨਹੀਂ ਹੈ, ਠੀਕ ਹੈ। ਜੇ ਕੋਈ ਪ੍ਰੋਬਲਮ ਖੜ੍ਹੀ ਹੋਈ ਹੈ, ਆਪਾਂ ਉਹਦਾ ਕੋਈ ਸੋਲਿਊਸ਼ਨ ਲੱਭੀਏ, ਠੀਕ ਹੈ। ਕਿਸੇ ਆਪਣੇ ਪਾਰਟਨਰ ਨਾਲ ਗੱਲ ਕਰੀਏ ਜਾਂ ਤੁਹਾਡਾ ਕੋਈ ਹੋਰ ਜ਼ਿਆਦਾ ਨਜ਼ਦੀਕੀ ਹੈ, ਕੋਈ ਯਾਰ ਦੋਸਤ, ਕੋਈ ਫੈਮਿਲੀ ਮੈਂਬਰ, ਕੋਈ ਆਂਢ ਗੁਆਂਢ, ਕੋਈ ਰਿਸ਼ਤੇਦਾਰ, ਆਪਾਂ ਉਹਦੇ ਵਿੱਚ ਉਹ ਪ੍ਰੋਬਲਮ ਨੂੰ, ਹੈ ਨਾ, ਸ਼ੇਅਰ ਕਰਕੇ ਆਪਾਂ ਉਹਦਾ ਸੋਲਿਊਸ਼ਨ ਲੱਭ ਸਕਦੇ ਹਾਂ, ਹੈ ਨਾ। ਜੇ ਆਪਾਂ ਉਹਦੇ ਬਾਰੇ ਸੋਚੀ ਜਾਈਏ, ਚਿੰਤਾ ਕਰੀ ਜਾਈਏ, ਫਿਰ ਤਾਂ ਉਹਦਾ ਕੋਈ ਸੋਲਿਊਸ਼ਨ ਨਹੀਂ ਹੈ। ਅਤੇ ਜੇਕਰ ਉੱਥੋਂ ਵੀ ਚਿੰਤਾ ਨਹੀਂ, ਕਿਤੋਂ ਸੋਲਿਊਸ਼ਨ ਨਹੀਂ ਮਿਲਦਾ ਗਾ, ਤਾਂ ਮੇਰੇ ਹਿਸਾਬ ਨਾਲ ਜੇ ਆਪਾਂ ਇੱਕ ਪਰਸਨ ਨਾਲ ਗੱਲ ਕਰ ਲਈ ਨਾ, ਹੈ ਨਾ, ਅਤੇ ਉਸ ਪ੍ਰੋਬਲਮ ਦਾ ਮੇਰੇ ਹਿਸਾਬ ਨਾਲ ਆਪਾਂ ਨੂੰ ਅਲੱਗ ਅਲੱਗ ਪਰਸਨ ਨਾਲ ਗੱਲ ਨਹੀਂ ਕਰਨੀ ਚਾਹੀਦੀ ਗੀ, ਕਿਉਂਕਿ ਕਿਸੇ ਵੀ ਟੋਪਿਕ ਨੂੰ ਲੈ ਕੇ ਨਾ, ਜੇ ਮੇਰਾ ਮਾਇੰਡ ਕੁਛ ਹੋਰ ਕਹੂਗਾ, ਤੁਹਾਡਾ ਮਾਇੰਡ ਕੁਛ ਹੋਰ ਕਹੂਗਾ। ਇਸੇ ਤਰ੍ਹਾਂ ਵੀ ਜੇ ਆਪਾਂ ਨੂੰ ਕੋਈ ਪ੍ਰੋਬਲਮ ਖੜ੍ਹੀ ਹੋਈ ਹੈ, ਜੇ ਆਪਾਂ ਉਹਨੂੰ ਕਿਸੇ ਆਪਦੇ ਰਿਸ਼ਤੇਦਾਰ ਨਾਲ ਜਾਂ ਆਪਦੇ ਯਾਰ ਦੋਸਤ ਨਾਲ ਸ਼ੇਅਰ ਕਰਦੇ ਹਾਂ, ਜੇ ਉਹਦਾ ਸੋਲਿਊਸ਼ਨ ਨਿਕਲ ਗਿਆ ਤਾਂ it is better, ਬਹੁਤ ਵਧੀਆ ਗੱਲ ਹੈ, ਹੈ ਨਾ। ਅਤੇ ਜੇ ਉਹਦਾ ਸੋਲਿਊਸ਼ਨ ਨਹੀਂ ਨਿਕਲਦਾ ਤਾਂ ਵਾਰ ਵਾਰ ਕਿਸੇ ਅੱਗੇ ਗੱਲ ਸ਼ੇਅਰ ਕਰਨ ਦੀ ਕੋਈ ਲੋੜ ਨਹੀਂ। ਪਰਮਾਤਮਾ 'ਤੇ ਸਿੱਟ ਦਿਓ, ਸੱਚੇ ਪਾਤਸ਼ਾਹ 'ਤੇ, ਵਾਹਿਗੁਰੂ, ਫਿਰ ਉਹਦਾ ਵਾਹਿਗੁਰੂ ਹੀ ਇੱਕ ਸੋਲਿਊਸ਼ਨ ਕੱਢਣ ਵਾਲਾ ਹੁੰਦਾ ਹੈਗਾ, ਠੀਕ ਹੈ। ਕਿਉਂਕਿ ਹਰੇਕ ਦੀ ਥਿੰਕਿੰਗ ਅਲੱਗ ਅਲੱਗ ਹੈ। ਜਦੋਂ ਤੁਹਾਡੇ ਮਾਇੰਡ ਦੇ ਵਿੱਚ ਅਲੱਗ ਅਲੱਗ, ਜਦੋਂ ਤੁਹਾਡੇ ਮਾਇੰਡ ਦੇ ਵਿੱਚ ਕੰਸੈਪਟ ਆ ਗਏ, ਹੈ ਨਾ, ਇੱਕ ਪਰਸਨ ਨੇ ਕਿਹਾ ਵੀ ਇਹਦਾ ਆਹ ਸੋਲਿਊਸ਼ਨ ਹੈ, ਦੂਜੇ ਨੇ ਕਿਹਾ ਆਹ, ਤੀਜੇ ਨੇ ਕਿਹਾ, ਇੱਕ ਆਪਣਾ ਚੌਥਾ ਮਾਇੰਡ ਰਲ ਗਿਆ, ਤਾਂ ਫਿਰ ਉਹ ਪ੍ਰੋਬਲਮ ਦਾ ਕੋਈ ਸੋਲਿਊਸ਼ਨ ਨਹੀਂ ਹੁੰਦਾ ਗਾ। ਆਪਾਂ ਵੀ ਡਬਲ ਮਾਇੰਡ ਹੋ ਜਾਂਦੇ ਹਾਂ ਉਹਦੇ ਵਿੱਚ ਵੀ ਹੁਣ ਇਹਦਾ ਕੀ ਸੋਲਿਊਸ਼ਨ ਕਰੀਏ, ਅਤੇ ਫਿਰ ਉਹਨੂੰ ਪਰਮਾਤਮਾ 'ਤੇ ਸੁੱਟ ਦਿਓ। ਵੈਸੇ ਵੀ ਜੇ ਵੀ ਇਹੋ ਜਿਹੀ ਲਾਈਫ ਦੇ ਵਿੱਚ ਜਾਂ ਸਮਾਜ ਦੇ ਵਿੱਚ ਇਹੋ ਜਿਹੀ ਕੋਈ ਵੀ ਪ੍ਰੋਬਲਮ ਨਹੀਂ ਬਣੀ ਵੀ ਗੀ ਜਿਹਦਾ ਕੋਈ ਸੋਲਿਊਸ਼ਨ ਨਹੀਂ ਗੀ। ਮੈਂ ਕਹਿੰਦੀ ਗੰਭੀਰ ਤੋਂ ਗੰਭੀਰ ਸਮੱਸਿਆ ਵੀ ਜੇ ਆਪਣੇ 'ਤੇ ਆਉਂਦੀ ਹੈ ਨਾ, ਤਾਂ ਉਹਦਾ ਸੋਲਿਊਸ਼ਨ ਜ਼ਰੂਰ ਬਣਿਆ, ਹਰੇਕ ਚੀਜ਼ ਦਾ ਹੱਲ ਜ਼ਰੂਰ ਬਣਿਆ ਵਾ ਹੈਗਾ ਗਾ। ਹਾਂਜੀ, ਇਹ ਜ਼ਰੂਰ ਹੈ ਵੀ ਆਪਾਂ ਨੂੰ ਕਿਤੇ ਨਾ ਕਿਤੇ ਪੇਸ਼ੈਂਸ ਰੱਖਣ ਦੀ ਜ਼ਰੂਰਤ ਹੈ। ਕਿਤੇ ਟਾਈਮ, ਕੁਛ ਪ੍ਰੋਬਲਮ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਕੁਛ ਟਾਈਮ ਪਾ ਕੇ ਸੋਲਿਊਸ਼ਨ ਉਹਨਾਂ ਦਾ ਨਿਕਲਦਾ, ਠੀਕ ਹੈ। ਅਤੇ ਉਹ ਪਰਮਾਤਮਾ ਮਹਾਰਾਜ ਆਪੇ ਕਰਨ ਵਾਲੇ ਹੁੰਦੇ ਆ ਅਤੇ ਉਹ ਆਪਣੇ ਆਪ ਹੀ ਉਹਦਾ ਸੋਲਿਊਸ਼ਨ ਨਿਕਲ ਜਾਂਦਾ ਗਾ। ਜੇ ਆਪਾਂ ਕਿਸੇ ਪਾਸੇ, ਚਲੋ ਆਪਾਂ ਨੂੰ ਵੀ ਹੱਥ ਪੈਰ ਮਾਰਨੇ ਚਾਹੀਦੇ, ਜਿਵੇਂ ਕਹਿ ਦਿੰਦੇ ਵੀ ਪਰਮਾਤਮਾ ਵੀ ਉਹਨਾਂ ਨੂੰ ਦਿੰਦਾ ਵੀ ਜਿਹੜਾ ਮਨੁੱਖ ਖੁਦ ਕੰਮ ਕਰਦਾ ਹੈਗਾ, ਜਿਹੜਾ ਮਨੁੱਖ ਆਪਣੀ ਮਦਦ ਆਪ ਕਰਦਾ ਹੈਗਾ, ਠੀਕ ਹੈ। ਅਤੇ ਆਪਾਂ ਨੂੰ ਵੀ ਇਹ ਤਾਂ ਹੈ ਨਹੀਂ ਵੀ ਹੱਥ 'ਤੇ ਤਾਂ ਹੱਥ ਧਰ ਕੇ ਬਹਿ ਗਏ ਵੀ ਪਰਮਾਤਮਾ ਆਪੇ ਕਰੂਗਾ। ਆਪਾਂ ਨੂੰ ਵੀ ਉਹਦਾ ਕੋਈ ਨਾ ਕੋਈ ਸੋਲਿਊਸ਼ਨ ਕੱਢਣਾ ਚਾਹੀਦਾ ਹੈਗਾ ਅਤੇ ਪਰਮਾਤਮਾ ਨਾਲ ਆਪਣਾ ਸਾਥ ਦਿੰਦਾ ਹੈਗਾ ਜੇ ਆਪਾਂ ਉਹਦੇ 'ਤੇ ਸਿੱਟ ਦੇਈਏ, ਹੀਲੇ ਨਾਲ ਵਸੀਲਾ ਹੋ ਜਾਂਦਾ ਹੈਗਾ, ਠੀਕ ਹੈ। ਅਤੇ ਪਰ ਜਿਹੜੀ ਚਿੰਤਾ ਹੈ ਨਾ, ਚਿੰਤਾ ਨਾਲ ਤਾਂ ਕੋਈ ਸੋਲਿਊਸ਼ਨ ਨਹੀਂ ਹੈ, ਠੀਕ ਹੈ।
ਜਿਹੜੀ ਲਾਈਫ ਦੇ ਵਿੱਚ ਕਈ ਪਰਸਨ ਇੱਦਾਂ ਦੇ ਹੈ ਜਿਹੜੇ ਫਿਊਚਰ ਬਾਰੇ ਚਿੰਤਾ ਕਰੀ ਜਾਣਗੇ ਵੀ ਮੁੰਡਾ ਵੱਡਾ ਹੋ ਗਿਆ, ਵਿਆਹ ਕਿਵੇਂ ਕਰਾਂਗੇ, ਕੁੜੀ ਵੱਡੀ ਹੋ ਗਈ, ਕਿੱਥੋਂ ਪੈਸੇ ਲਾਵਾਂਗੇ, ਬਾਹਰ ਕਿੱਥੋਂ ਭੇਜਾਂਗੇ, ਹੈ ਨਾ, ਆਹ ਕਿੱਥੋਂ ਕਰਾਂਗੇ, ਉਹ ਕਿੱਥੋਂ ਕਰਾਂਗੇ। ਚਿੰਤਾ ਕਰਨੀ ਬਣਦੀ ਹੈ ਕਿਉਂਕਿ ਸਮਾਜ ਦੇ ਵਿੱਚ ਪੈਸੇ ਧੇਲੇ ਦੀ ਵੀ ਆਪਾਂ ਨੂੰ ਲੋੜ ਹੈ, ਸਭ ਤੋਂ ਸਾਰੀਆਂ ਸਾਰੀਆਂ ਸਹੂਲਤਾਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ, ਮਤਲਬ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਪਰ ਉਹਦਾ ਚਿੰਤਾ ਕੋਈ ਹੱਲ ਨਹੀਂ ਹੈ। ਠੀਕ ਹੈ, ਸਮਾਂ ਪਾ ਕੇ ਸਾਰਾ ਕੁਝ ਆਪੇ ਹੋ ਜਾਂਦਾ ਹੈਗਾ ਜੇ ਆਪਾਂ ਉਹਦਾ ਸਲਿਊਸ਼ਨ ਲੱਭਦੇ ਰਹੀਏ, ਨਾਲ ਨਾਲ ਕਿਰਤ ਕਰਦੇ ਰਹੀਏ। ਠੀਕ ਹੈ, ਨਾਲ ਨਾਲ ਆਪਾਂ ਕੁਛ ਸੇਵਿੰਗ ਕਰਦੇ ਰਹੀਏ, ਪੈਸਿਆਂ ਦੀ ਸੇਵਿੰਗ ਕਰ ਲਈ, ਹੈ ਨਾ, ਅਤੇ ਉਹ ਪ੍ਰੋਬਲਮ ਸੋਲਵ ਹੋ ਜਾਂਦੀਆਂ ਨੇ। ਪਰ ਜੇ ਆਪਾਂ ਲਈਏ ਵੀ ਇੱਕ ਮੰਨ ਲਓ ਬੱਚਾ ਹੈ, ਉਹਨੇ 20 ਸਾਲ ਨੂੰ ਵੱਡੇ ਹੋਣਾ, ਉਹਦੀ ਹੁਣੇ ਚਿੰਤਾ ਵੀ ਕਿਵੇਂ ਵਿਆਹ ਕਰਾਂਗੇ, ਉਹ ਕਿਵੇਂ ਕਰਾਂਗੇ, ਆਹ ਕਿਵੇਂ ਕਰਾਂਗੇ, ਹੈ ਨਾ, ਅਤੇ ਇਹ ਤਾਂ ਫਿਰ ਇੱਕ ਇਹ ਹੁੰਦਾ ਗਾ, ਉਹਦੇ ਨਾਲ ਆਪਾਂ ਆਪਦੀ ਬੋਡੀ 'ਤੇ ਇਫੈਕਟ ਪਾ ਰਹੇ ਹਾਂ ਇਸ ਚੀਜ਼ ਦਾ, ਕਿਉਂਕਿ ਆਪਾਂ ਕਿਸੇ ਤਰ੍ਹਾਂ ਦੀ ਵੀ ਥਿੰਕਿੰਗ ਰੱਖਦੇ ਹਾਂ ਨਾ, ਜਿਸ ਤਰ੍ਹਾਂ ਦਾ ਵੀ ਆਪਾਂ ਸੋਚਦੇ ਹਾਂ, ਈਵਨ ਕਿ ਇਹ ਵੀ ਹੈ ਵੀ ਜਿਸ ਤਰ੍ਹਾਂ ਦਾ ਆਪਾਂ ਦੇਖਦੇ ਹਾਂ, ਠੀਕ ਹੈ, ਜਿਸ ਤਰ੍ਹਾਂ ਦਾ ਆਪਾਂ ਦੇਖਦੇ ਹਾਂ ਨਾ, ਉਹ ਵੀ ਆਪਣੇ ਬੋਡੀ 'ਤੇ ਇਫੈਕਟ ਪੈਂਦਾ ਉਸ ਚੀਜ਼ ਦਾ, ਕਿਉਂਕਿ ਜਿਹੜਾ ਬਲੱਡ ਆਪਣਾ ਸਰਕੂਲਰ ਹੈ ਨਾ, ਉਹ ਉਸ ਤਰ੍ਹਾਂ ਹੀ ਚੱਲਣ ਲੱਗ ਜਾਂਦਾ। ਅੱਛਾ, ਜਦੋਂ ਆਪਾਂ ਹੁਣ ਦੇਖੋ ਵੀ ਜਦੋਂ ਆਪਾਂ ਕਿਸੇ ਨਾਲ ਲੜਦੇ ਹਾਂ, ਹੈ ਨਾ, ਕਿਸੇ ਚੀਜ਼ ਦਾ ਆਪਾਂ ਨੂੰ ਗੁੱਸਾ ਆਉਂਦਾ ਹੈਗਾ, ਆਪਾਂ ਹਾਈਪਰ ਹੋ ਜਾਂਦੇ ਹਾਂ, ਉਦੋਂ ਆਪਣਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਕਿੰਨਾ ਤੇਜ਼ ਹੋ ਜਾਂਦਾ ਹੈਗਾ। ਆਪਾਂ ਜਿਹੜਾ ਆਪਣਾ ਬੋਡੀ ਹੁੰਦੀ ਹੈ ਜੇ ਆਪਾਂ ਹੱਥ ਲਾ ਕੇ ਦੇਖੀਏ ਤਾਂ ਗਰਮ ਹੋ ਜਾਂਦੀ ਹੈ, ਹੈ ਨਾ। ਇੱਕ ਫੇਸ ਦਾ ਇੰਪ੍ਰੈਸ਼ਨ ਦੇਖਣ ਵਾਲਾ ਹੁੰਦਾ ਗਾ, ਪੂਰੀ ਰੈਡਨੈਸ ਆ ਜਾਂਦੀ ਹੈ। ਅਤੇ ਉਹਦੇ ਉਲਟ ਜੇ ਆਪਾਂ ਹੱਸਦੇ ਹਾਂ ਤਾਂ ਇੱਦਾਂ ਲੱਗਦਾ ਜਿਵੇਂ ਫੁੱਲ ਖਿੜਿਆ ਹੁੰਦਾ ਹੈਗਾ ਵੀ ਬਹੁਤ ਉਹ ਚੀਜ਼ ਹੈ ਵੀ ਜੇ ਆਪਾਂ ਮਾੜਾ ਦੇਖਦੇ ਵੀ ਹਾਂ ਨਾ, ਹੈ ਨਾ, ਤਾਂ ਉਹ ਚੀਜ਼ ਦਾ ਆਪਾਂ ਨੂੰ ਸਰੀਰ 'ਤੇ ਅਸਰ ਪਾਉਂਦੀ ਹੈ ਉਸ ਚੀਜ਼ ਦੀ। ਤਾਂ ਮੇਰੇ ਹਿਸਾਬ ਨਾਲ ਚਿੰਤਾ ਜਿਹੜਾ ਕਰਨ ਦਾ ਨਾ, ਇਹ ਕੋਈ ਹੱਲ ਨਹੀਂ ਹੈ ਚਿੰਤਾ ਕਰਨਾ, ਠੀਕ ਹੈ। ਅਤੇ ਕੁਛ ਮੰਨ ਲਓ ਕਿਸੇ ਤਰ੍ਹਾਂ ਦੀ ਤੁਹਾਨੂੰ ਚਿੰਤਾ ਆ ਗਈ ਹੈ, ਹੈ ਨਾ, ਆਪਾਂ ਨੂੰ ਫਿਰ ਕੋਈ ਉਹਦਾ ਸਲਿਊਸ਼ਨ ਲੱਭਣਾ ਚਾਹੀਦਾ। ਜੇ ਨਹੀਂ ਲੱਭਦਾ ਤਾਂ ਅੱਜ ਕੱਲ੍ਹ ਦਾ ਜਿਵੇਂ ਫੋਨ ਹੈ, ਫੋਨ ਦੇ ਵਿੱਚ ਜੁੜ ਜਾਓ, ਕਿਸੇ ਤਰ੍ਹਾਂ ਦਾ ਕੋਈ ਟੋਪਿਕ ਦੇਖ ਲਓ, ਕੋਈ ਮਿਊਜਿਕ ਸੁਣ ਲਓ, ਕੋਈ ਮੂਵੀ ਦੇਖ ਲਓ, ਤੁਹਾਡੇ ਘਰ ਦੇ ਵਿੱਚ ਬੱਚੇ ਆ, ਨਿਆਣਿਆਂ ਨਾਲ ਖੇਡ ਲਓ ਕਿਸੇ ਤਰ੍ਹਾਂ, ਹੈ ਨਾ, ਅਤੇ ਇਹ ਆਪਣਾ ਇੱਕ ਚਿੰਤਾ ਆਪਣੀ ਇਹਦੇ ਨਾਲ ਦੂਰ ਹੋ ਜਾਂਦੀ। ਅੱਛਾ, ਜਿਹੜੀ ਵੀ ਗੱਲ ਹੈ ਨਾ ਕੋਈ, ਜਿਹੜੀ ਵੀ ਗੱਲ ਦੀ ਆਪਾਂ ਨੂੰ ਚਿੰਤਾ ਆ ਗਈ, ਉਹਦੀ ਓਵਰ ਥਿੰਕਿੰਗ ਨਾ ਕਰੋ ਕਿ ਬਾਰ ਬਾਰ ਉਸ ਬਾਰੇ ਸੋਚੀ ਜਾਓ, ਬਾਰ ਬਾਰ ਉਸ ਬਾਰੇ ਸੋਚੀ ਜਾਓ, ਚਿੰਤਾ ਕਰੀ ਜਾਓ ਵੀ ਹਾਂਜੀ ਆਹ ਕਿਵੇਂ ਹੋਊਗਾ, ਉਹ ਕਿਵੇਂ ਹੋਊਗਾ, ਬਾਰ ਬਾਰ ਕਿਵੇਂ ਹੋਊਗਾ, ਇਹ ਕਿਵੇਂ ਹੋਊਗਾ, ਠੀਕ ਹੈ, ਉਹਦੇ ਬਾਰੇ ਚਿੰਤਾ ਨਾ ਕਰੋ ਬਾਰ ਬਾਰ। ਅਤੇ ਉਹਦਾ ਉਹ ਨਹੀਂ ਸੋਲਿਊਸ਼ਨ ਹੈਗਾ ਗਾ ਵੀ ਹੁਣ ਆਪਾਂ ਓਵਰ ਹੀ ਸੋਚੀ ਜਾਈਏ, ਇਹੀ ਆਪਣੇ ਲਈ ਚਿੰਤਾ ਦਾ ਕਾਰਨ ਬਣਦਾ ਸਭ ਤੋਂ ਵੱਡਾ, ਹੈ ਨਾ।
ਅਤੇ ਜੇ ਆਪਾਂ ਪਾਸਟ ਲਈ ਜਾਂ ਫਿਊਚਰ ਲਈ ਕੋਈ ਚਿੰਤਾ ਕਰ ਕਰਕੇ ਆਪਾਂ ਜਿਹੜਾ ਆਪਣਾ ਪ੍ਰੈਜੈਂਟ ਵਾਲੀ ਲਾਈਫ ਹੈ ਨਾ, ਹੋ ਸਕਦਾ ਪਾਸਟ ਫਿਊਚਰ ਦੇ ਵਿੱਚ ਆਪਾਂ ਹੋ ਸਕਦਾ ਰਹੀਏ ਹੀ ਨਾ, ਹੈ ਨਾ। ਜਿਹੜੀ ਆਪਣੀ ਪ੍ਰੈਜੈਂਟ ਵਾਲੀ ਲਾਈਫ ਹੈ, ਆਪਾਂ ਉਹਨੂੰ ਵੀ ਖਰਾਬ ਕਰ ਰਹੇ ਹਾਂ। ਜਿਹੜਾ ਆਪਣੇ ਪ੍ਰੈਜੈਂਟ ਦੇ ਵਿੱਚ ਹੈ, ਆਪਾਂ ਉਹਨੂੰ ਵੀ ਖਰਾਬ ਕਰੀ ਜਾ ਰਹੇ ਹਾਂ। ਅਤੇ ਉਹਦੇ ਲਈ ਚਿੰਤਾ ਨਾ ਕਰੋ ਕਿਸੇ ਤਰ੍ਹਾਂ ਦੀ, ਠੀਕ ਹੈ। ਅਤੇ ਵੀ ਇਹ ਇੱਕ ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਜਿਹੜੀ ਵੀ ਕੋਈ ਪ੍ਰੋਬਲਮ ਆਪਾਂ ਨੂੰ ਆਉਂਦੀ, ਉਹਦਾ ਹਰੇਕ ਚੀਜ਼ ਦਾ ਸਲਿਊਸ਼ਨ ਹੈਗਾ ਗਾ। ਅਤੇ ਇਸ ਤਰ੍ਹਾਂ ਆਪਾਂ ਕੋਈ ਉਹਦਾ ਸਲਿਊਸ਼ਨ ਲੱਭੀਏ। ਵਾਰ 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 ਚਿੰਤਾ ਕਰਨ ਦਾ ਮੇਰੇ ਹਿਸਾਬ ਨਾਲ ਤਾਂ ਆਪਾਂ ਨੂੰ ਕੋਈ ਬੈਨੀਫਿਟ ਨਹੀਂ, ਕੋਈ ਆਪਾਂ ਨੂੰ ਉਹਦਾ ਪੈਸਾ ਨਹੀਂ ਮਿਲਦਾ ਗਾ। ਕੋਈ ਜਿਹੜਾ ਚਿੰਤਾ ਨਾ ਜਿਹੜੀ, ਉਹ ਆਪਣੇ ਲਈ ਨੁਕਸਾਨ ਹੀ ਹੈ। ਅੱਛਾ, ਜਿਹੜੇ ਆਪਾਂ ਦੇਖੇ ਹੋਣੇ ਕੁਛ ਪਰਸਨ ਆਪਣੀ ਲਾਈਫ ਦੇ ਵਿੱਚ ਇਹੋ ਜਿਹੇ ਹੋਣਗੇ ਵੀ ਜਿਹੜੇ ਘੱਟ ਸੋਚਦੇ ਆ, ਘੱਟ ਚਿੰਤਾ ਕਰਦੇ ਆ, ਉਹਨਾਂ ਦੇ ਵਿੱਚ ਜਿਹੜੀ ਹੁੰਦੀ ਹੈ ਉਹਨਾਂ ਦਾ ਏਜ ਲਾ ਲਓ ਜਾਂ ਜਿਹੜੀ ਉਹਨਾਂ ਦੀ ਬਿਊਟੀ ਆਪਾਂ ਕਹਿ ਸਕਦੇ ਹਾਂ, ਜਿਹੜੀ ਬਿਊਟੀ ਉਹ ਉਹਨਾਂ ਦੀ ਕਾਇਮ ਰਹਿੰਦੀ ਉਸੇ ਤਰ੍ਹਾਂ। ਉਹ ਦੂਜੇ ਪਾਸੇ ਜਿਹੜੇ ਲੋਕ ਬਹੁਤ ਜ਼ਿਆਦਾ ਚਿੰਤਾ ਕਰਦੇ ਆ, ਅੱਛਾ ਦੇਖੋ ਉਹਨਾਂ ਦੀ ਮੇਰੇ ਹਿਸਾਬ ਨਾਲ ਨਾ ਉਮਰ ਹੀ ਘੱਟ ਜਾਂਦੀ ਹੈ, ਵੀ ਆਪਾਂ ਨਾ ਇੱਕ ਓਵਰ ਏਜ ਦਿਖਾਉਣਾ ਸ਼ੁਰੂ ਕਰ ਦਿੰਦੇ ਹਾਂ, ਓਵਰ ਏਜ ਦਿਸਣ ਲੱਗ ਜਾਂਦੀ ਹੈ ਉਹਦੇ ਨਾਲ, ਚਿੰਤਾ ਦੇ ਨਾਲ, ਜਿਹਦੇ ਨਾਲ ਰਿੰਕਲ ਪੈਣ ਲੱਗ ਗਈਆਂ, ਓਵਰ ਏਜ ਦਿਸਣ ਲੱਗ ਗਈ, ਜਿਹੜਾ ਕਲਰ ਹੈ ਉਹ ਆਪਣਾ ਰੰਗ ਹੈ ਜਿਹੜਾ ਉਹ ਕਾਲਾ ਹੋ ਗਿਆ, ਹੈ ਨਾ, ਉਸ ਤਰ੍ਹਾਂ। ਤਾਂ ਮੇਰੇ ਹਿਸਾਬ ਨਾਲ ਚਿੰਤਾ ਕਰਨ ਨਾਲ ਤਾਂ ਕੁਛ ਕੋਈ ਵੀ ਹੱਲ ਨਹੀਂ ਉਹਦਾ, ਵੀ ਵਾਰ ਵਾਰ ਚਿੰਤਾ ਕਰੀ ਜਾਣੀ। ਅਤੇ ਅੱਛਾ, ਇੱਕ ਨਾ ਮੈਂ ਯੂਟਿਊਬ 'ਤੇ ਇੱਕ ਮੇਰੇ ਭਰਾ ਦੀ ਕੋਈ, ਉਹਨੂੰ ਫੋਟੋਗ੍ਰਾਫੀ ਕਰਨ ਦਾ ਬਹੁਤ ਸ਼ੌਂਕ ਹੈ ਅਤੇ ਸ਼ਾਇਦ ਤੁਸੀਂ ਵੀ ਕਿਤੇ ਦੇਖਿਆ ਹੋਣਾ, ਉਹ ਸ਼ੋਰਟਸ ਪਾਉਂਦਾ ਹੁੰਦਾ ਅਤੇ ਉਹਨੂੰ ਫੋਟੋਗ੍ਰਾਫੀ ਕਰਨ ਦਾ ਬੜਾ ਸ਼ੌਂਕ ਹੈ ਅਤੇ ਉਹ ਨਾ ਬਜ਼ੁਰਗ ਦੀਆਂ ਉਹਨਾਂ ਦੀਆਂ ਫੋਟੋਗ੍ਰਾਫ ਲੈਂਦਾ ਰਹਿੰਦਾ ਉਹ। ਅਤੇ ਮੈਨੂੰ ਕੰਟਰੀ ਤਾਂ ਪਤਾ ਨਹੀਂ ਉਹ ਕਿਹੜੀ ਕੰਟਰੀ ਵਿੱਚ ਆ, ਪਰ ਇੰਨਾ ਪਤਾ ਵੀ ਉਹ ਫੋਰਨ ਕੰਟਰੀ 'ਚ ਫੋਟੋਗ੍ਰਾਫੀ ਕਰ ਰਿਹਾ ਸੀਗਾ। ਤਾਂ ਇੱਕ ਬਜ਼ੁਰਗ ਜੋੜਾ ਸੀ ਉੱਥੇ, 90 85 ਸਾਲ ਦੇ ਇੰਨੇ ਕੁ ਦੇ ਨੇੜੇ ਉਹ ਹੋਣਗੇ ਉਹ। ਅਤੇ ਉਹ ਨਾ ਮਤਲਬ ਉਹਨਾਂ ਨੂੰ ਉਹ ਪੁੱਛਦੇ ਆ, ਪੁੱਛਦਾ ਉਹ ਵੀਰ ਵੀ ਬਾਬਾ ਜੀ, ਤੁਹਾਡੀ ਜਿਹੜੀ ਲਾਈਫ ਹੈ ਹੁਣ ਤੱਕ ਦੀ, ਉਹ ਕਿਸ ਤਰ੍ਹਾਂ ਦੀ ਬੀਤੀ ਹੈ, ਵੀ ਤੁਹਾਡਾ ਦੋਵਾਂ ਦਾ ਸਾਥ ਵੀ ਹੁਣ ਤੱਕ ਵਧੀਆ ਨਿਭਿਆ? ਉਹ ਕਹਿੰਦਾ ਵੀ ਹਾਂ, ਵਧੀਆ ਨਿਭਿਆ ਹੈਗਾ। ਕਹਿੰਦੇ ਜਿਹੜਾ ਤੁਹਾਡਾ ਹੁਣ ਦੋਵਾਂ ਦਾ ਸਾਥ ਹੁਣ ਤੱਕ ਨਿਭਿਆ ਜਾਂ ਜਿਹੜੀ ਤੁਹਾਡੀ ਲਾਈਫ ਹੁਣ ਤੱਕ ਦੀ ਨਿਭੀ, ਤੁਹਾਡੀ ਲਾਈਫ ਜਿਹੜੀ ਤੁਸੀਂ ਹੁਣ ਤੱਕ ਦੀ ਬਿਤਾਈ ਹੈ, ਠੀਕ ਹੈ, ਮੈਂ ਉਹ ਪੁੱਛਣਾ ਚਾਹੁੰਦਾ ਗਾ ਵੀ ਤੁਸੀਂ ਵੀ ਕਿਸ ਤਰ੍ਹਾਂ ਦੀ ਬਿਤਾਈ ਹੈ, ਵੀ ਕੀ ਐਕਸਪੀਰੀਅੰਸ ਬੋਲਦੇ ਆ ਤੁਹਾਡੇ, ਕਿਸ ਤਰ੍ਹਾਂ ਦੇ ਐਕਸਪੀਰੀਅੰਸ ਹੈ, ਹੈ ਨਾ। ਤਾਂ ਉਹ ਬਜ਼ੁਰਗ ਕਹਿੰਦਾ ਨਾ ਵੀ ਮੈਂ ਤਾਂ ਕਹਿੰਦੇ ਜ਼ਿੰਦਗੀ ਤੋਂ ਇੰਨਾ ਕੁ ਸਿੱਖਿਆ ਵੀ ਇੱਥੇ ਨਾ ਪਰੇਸ਼ਾਨੀ ਦੀ ਕੋਈ ਜ਼ਰੂਰਤ ਨਹੀਂ, ਕਿਸੇ ਗੱਲ ਦੀ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ, ਹੈ ਨਾ, ਵੀ ਕਿਸੇ ਗੱਲ ਦੀ ਆਪਾਂ ਨੂੰ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਹੜੀ ਲਾਈਫ ਹੈ ਨਾ ਲੰਘ ਹੀ ਜਾਣੀ ਹੈ। ਮੈਂ ਕਹਿੰਦੇ 90 ਸਾਲ ਦਾ ਹੋ ਗਿਆ, ਮੇਰੀ ਲੰਘ ਹੀ ਗਈ ਹੈ, ਠੀਕ ਹੈ। ਤਾਂ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ, ਬਸ ਜਿਹੜਾ ਆਪਣੀ ਲਾਈਫ ਨੂੰ ਨਾ ਵਧੀਆ ਤਰੀਕੇ ਨਾਲ ਜਿਓ, ਪਰਮਾਤਮਾ 'ਤੇ ਭਰੋਸਾ ਕਰਕੇ ਉਹਦੇ ਨਾਲ ਜੁੜ ਕੇ। ਜਾਂ ਆਪਾਂ ਨਾ ਇੱਕ ਗੱਲ ਹੋਰ ਹੈ ਵੀ ਜਦੋਂ ਪਰਮਾਤਮਾ ਨਾਲ ਜੁੜ ਜਾਂਦੇ ਹਾਂ ਨਾ, ਵਾਹਿਗੁਰੂ 'ਤੇ ਭਰੋਸਾ ਕਰ ਲੈਂਦੇ ਹਾਂ, ਫਿਰ ਆਪਣੇ ਮਾਇੰਡ ਦੇ ਵਿੱਚ ਇੱਕ ਕੰਸੈਪਟ ਆਉਣਾ ਸ਼ੁਰੂ ਹੋ ਜਾਂਦਾ ਵੀ ਜੋ ਪਰਮਾਤਮਾ ਨੇ ਕੀਤਾ ਨਾ ਚੰਗੇ ਲਈ ਹੀ ਕੀਤਾ। ਜਦੋਂ ਆਪਣੇ ਮਾਇੰਡ ਦੇ ਵਿੱਚ ਇਹ ਕੰਸੈਪਟ ਬਹਿ ਗਿਆ ਨਾ ਵੀ ਜੋ ਪਰਮਾਤਮਾ ਨੇ ਕੀਤਾ ਚੰਗੇ ਲਈ ਕੀਤਾ, ਫਿਰ ਆਪਣੀ ਚਿੰਤਾਵਾਂ ਕਿਤੇ ਨਾ ਕਿਤੇ ਖਤਮ ਹੋ ਜਾਂਦੀਆਂ ਨੇ। ਪੂਰੀਆਂ ਤਾਂ ਮੈਂ ਨਹੀਂ ਕਹਿੰਦੀ ਵੀ ਖਤਮ ਹੋਣਗੀਆਂ, ਪਰ ਕੁਛ ਹੱਦ ਤੱਕ ਖਤਮ ਹੋ ਜਾਂਦੀਆਂ ਨੇ। ਜਾਂ ਆਪਾਂ ਇਸ ਮਾਇੰਡ ਦੇ ਵਿੱਚ ਆਪਣੇ ਕੰਸੈਪਟ ਬਹਿ ਗਿਆ ਵੀ ਕੋਈ ਨਹੀਂ, ਪਰਮਾਤਮਾ ਨੇ ਕਰ ਹੀ ਦੇਣਾ ਹੈਗਾ, ਵਾਹਿਗੁਰੂ ਨੂੰ ਆਪ ਨੂੰ ਉਹਨੂੰ ਹੀ ਫਿਕਰ ਹੈ, ਉਹਨੂੰ ਹੀ ਫਿਕਰ ਹੈ ਇਹ ਗੱਲ ਦਾ, ਤਾਂ ਆਪਣਾ ਨਾ ਕਿਤੇ ਨਾ ਕਿਤੇ ਆਪਣੀ ਚਿੰਤਾ ਮੁੱਕ ਜਾਂਦੀ ਹੈ, ਠੀਕ ਹੈ। ਹੁਣ ਤੁਸੀਂ ਇਹ ਦੇਖੋ ਵੀ ਮੰਨ ਲਓ ਕਿਸੇ ਦਿਨ ਆਪਣਾ ਮਨ ਪਰੇਸ਼ਾਨ ਹੁੰਦਾ ਬਹੁਤ, ਹੈ ਨਾ, ਤਾਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਗੁਰਦੁਆਰਾ ਸਾਹਿਬ ਜਾਓ, ਉੱਥੇ ਕਿੰਨਾ ਮਾਹੌਲ ਸ਼ਾਂਤ ਹੁੰਦਾ, ਬਹੁਤ ਇਨਵਾਇਰਮੈਂਟ ਸ਼ਾਂਤ ਮਿਲਦਾ। ਉੱਥੇ ਜਾ ਕੇ 5 ਮਿੰਟ ਬੈਠ ਜਾਓ, ਆਪਦੇ ਜਿਹੜੀ ਚੀਜ਼ ਦੀ ਤੁਹਾਨੂੰ ਚਿੰਤਾ ਨਾ, ਉਹ ਚਿੰਤਾ ਨੂੰ, ਉਹ ਚੀਜ਼ ਨੂੰ ਇਗਨੋਰ ਕਰਕੇ, ਉਹ ਗੱਲ ਨੂੰ ਇਗਨੋਰ ਕਰਕੇ ਨਾ ਤੁਸੀਂ ਕੋਈ ਮੂਲ ਮੰਤਰ ਦਾ ਪਾਠ ਕਰ ਲਓ, ਜਪਜੀ ਸਾਹਿਬ ਦਾ ਪਾਠ ਕਰਕੇ ਦੇਖਿਓ ਵੀ ਆਪਣੀ ਨਾ ਚਿੰਤਾ ਕੁਛ ਉੱਥੇ ਹੀ ਖਤਮ ਹੋ ਜਾਂਦੀ, ਕਿਉਂਕਿ ਆਪਾਂ ਉਹਦੇ ਦੁਆਰੇ 'ਤੇ ਜਾਂਦੇ ਹਾਂ, ਠੀਕ ਹੈ। ਅਤੇ ਜਿਹੜਾ ਉਹਦੇ ਦੁਆਰੇ 'ਤੇ ਆਉਂਦਾ ਨਾ, ਫਿਰ ਉਹ ਪਰੇਸ਼ਾਨ ਹੋ ਕੇ ਨਹੀਂ ਜਾਂਦਾ ਹੈਗਾ। ਉਹਦੀਆਂ ਜਿਹੜੀਆਂ ਚਿੰਤਾਵਾਂ, ਉਹਦੀ ਰਖਵਾਲੀ ਉਹ ਆਪ ਹੀ ਕਰਦਾ ਹੈਗਾ, ਉਹ ਚਿੰਤਾਵਾਂ ਉਹਦੀਆਂ ਉਹੀ ਦੂਰ ਕਰਦਾ ਹੈਗਾ, ਠੀਕ ਹੈ। ਤਾਂ ਕਿਸੇ ਤਰ੍ਹਾਂ ਦੀ ਜਦੋਂ ਵੀ ਪਰੇਸ਼ਾਨੀ ਆਵੇ, ਪਰਮਾਤਮਾ ਨਾਲ ਜੁੜ ਜਾਓ, ਕਿਸੇ ਕਿਸੇ ਪ੍ਰਚਾਰਕ ਦੀ ਕਥਾ ਸੁਣ ਲਓ, ਹੈ ਨਾ। ਗੁਰਦੁਆਰਾ ਸਾਹਿਬ ਜਾ ਕੇ ਆਪਦਾ, ਜੇ ਮੰਨ ਲਓ ਘਰ ਦੇ ਵਿੱਚ ਮਾਹੌਲ ਖਰਾਬ ਹੈ, ਗੁਰਦੁਆਰਾ ਸਾਹਿਬ ਜਾ ਕੇ ਆਪਦਾ 2 ਘੰਟੇ 4 ਘੰਟੇ ਆਪਦੇ ਉੱਥੇ ਬਤੀਤ ਕਰਿਓ, ਤਾਂ ਜਦੋਂ ਤੁਸੀਂ ਵਾਪਸ ਮੁੜੋਗੇ ਨਾ, ਤਾਂ ਤੁਹਾਡਾ ਮਨ ਸ਼ਾਂਤ ਮਿਲੂਗਾ ਆਪਾਂ ਨੂੰ, ਠੀਕ ਹੈ। ਕਿਸੇ ਤਰ੍ਹਾਂ ਦਾ ਘਰ ਦੇ ਵਿੱਚ ਲੜਾਈ ਝਗੜਾ ਹੋਇਆ, ਫਿਰ ਵੀ ਗੁਰਦੁਆਰੇ ਜਾ ਕੇ ਬੈਠ ਜਾਓ, ਤਾਂ ਉਹ ਤੋਂ ਬਾਅਦ ਆਪਾਂ ਨੂੰ ਸ਼ਾਂਤ ਮਿਲੇਗਾ। ਅਤੇ ਜਿਹੜਾ ਆਪਣਾ ਜ਼ਿੰਦਗੀ ਦੇ ਵਿੱਚ ਸਫਲ ਹੋਣ ਦੇ ਲਈ ਨਾ, ਜਿਹੜੀ ਆਪਣੇ ਮਨ ਦੇ ਵਿੱਚ ਪੇਸ਼ੈਂਸ ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿੰਦਗੀ ਵਿੱਚ ਆਪਾਂ ਨੂੰ ਸਕਸੈਸ ਲੈਣ ਲਈ ਨਾ, ਜਿੰਨੀ ਜਿੰਨੀ ਆਪਾਂ ਆਪਦੇ ਵਿੱਚ ਧੀਰਜ ਰੱਖਾਂਗੇ ਨਾ, ਉਨਾ ਹੀ ਆਪਾਂ ਨੂੰ ਸਕਸੈਸ ਮਿਲੇਗਾ। ਜਿਵੇਂ ਵੀ ਕਹਾਵਤ ਵੀ ਹੈ, ਸਹਿਜ ਪੱਕੇ ਸੋ ਮਿੱਠਾ ਹੋਏ, ਠੀਕ ਹੈ। ਤਾਂ ਫਾਲਤੂ ਦੀਆਂ ਚਿੰਤਾਵਾਂ ਕਰਨ ਦਾ ਕੋਈ ਫਾਇਦਾ ਨਹੀਂ ਗਾ। ਅਤੇ ਜਿਹੜੀ ਫਿਊਚਰ ਦੀ, ਜਿਹੜੀ ਸੋਰੀ, ਪ੍ਰੈਜੈਂਟ ਦੀ ਲਾਈਫ ਹੈ ਨਾ, ਉਹਨੂੰ ਵਧੀਆ ਤਰੀਕੇ ਨਾਲ ਬਤੀਤ ਕਰੋ। ਜਿਹੜਾ ਪਾਸਟ ਲੰਘ ਗਿਆ, ਕਈ ਇੱਦਾਂ ਹੀ ਕਰੀ ਜਾਣਗੇ ਵੀ ਮੇਰਾ ਪਾਸਟ ਦੇ ਵਿੱਚ ਮੇਰਾ ਆਹ ਹੋਇਆ, ਹੈ ਨਾ, ਦੇਖੋ ਅਸੀਂ ਕਿੱਡੇ ਔਖੇ ਦਿਨ ਬਤੀਤ ਕੀਤੇ ਸੀਗੇ, ਆਹ ਹੋਇਆ, ਆਹ ਹੋਇਆ। ਦੇਖੋ, ਜਿਹੜੀਆਂ ਮੁਸ਼ਕਲਾਂ ਨਾ, ਉਹ ਤਾਂ ਹਰ ਇੱਕ ਦੀ ਲਾਈਫ ਦੇ ਵਿੱਚ ਆ। ਜੇ ਮੈਂ ਹੁਣ ਤੁਹਾਡੇ ਸਾਹਮਣੇ ਬੈਠੀ ਹਾਂ ਅਤੇ ਕੀ ਮੈਂ ਜੇ ਮੈਂ ਹੁਣ ਬਹੁਤ ਸੋਹਣੀ ਨੌਕਰੀ ਕਰਦੀ ਹਾਂ, ਕੀ ਮੈਨੂੰ ਕਦੇ ਪ੍ਰੋਬਲਮ ਨਹੀਂ ਖੜ੍ਹੀਆਂ ਹੋਈਆਂ, ਹੈ ਨਾ? ਦੇਖੋ, ਹਰ ਤਰ੍ਹਾਂ ਦੀਆਂ ਪ੍ਰੋਬਲਮ, ਦੁੱਖ ਸੁੱਖ, ਹਰ ਤਰ੍ਹਾਂ ਦੀਆਂ ਚਿੰਤਾਵਾਂ ਜੋ ਆਪਾਂ ਨੂੰ ਸਮਾਜ ਵੱਲੋਂ ਨਜਾਇਜ਼ ਦਿੱਤੀਆਂ ਜਾਂਦੀਆਂ, ਉਹ ਹਰ ਇੱਕ ਦੀ ਲਾਈਫ ਦੇ ਵਿੱਚ ਹੀ ਆਉਣੀਆਂ ਨੇ, ਠੀਕ ਹੈ ਨਾ? ਅਤੇ ਇਸ ਕਰਕੇ ਅਤੇ ਵੀ ਉਹ ਇਹ ਨਾ ਸੋਚੋ ਵੀ ਜਿਹੜਾ ਉਹ ਸਾਹਮਣੇ ਮੇਰੇ ਦਿਸਦਾ ਹੈਗਾ, ਉਹ ਇਸ ਤਰ੍ਹਾਂ ਗੱਡੀਆਂ 'ਚ ਘੁੰਮਦਾ ਗਾ, ਹੈ ਨਾ, ਵੀ ਉਹਦੇ ਕੋਲ ਕੋਈ ਚਿੰਤਾ ਨਹੀਂ। ਚਿੰਤਾ ਹਰੇਕ ਕੋਲ ਹੀ ਹੈ, ਠੀਕ ਹੈ। ਤਾਂ ਪਰ ਇਹਦਾ ਬਸ ਇਹੀ ਸਲਿਊਸ਼ਨ ਹੈ ਵੀ ਥੋੜ੍ਹਾ ਜਿਹਾ ਨਾ ਇਗਨੋਰ ਕਰਨਾ ਸਿੱਖੋ। ਮੈਂ ਇਹ ਨਹੀਂ ਕਹੂੰਗੀ ਵੀ ਕਈ ਪਰਸਨ ਇੱਦਾਂ ਦੇ ਹੁੰਦੇ ਆ ਜੋ ਘਰ ਦੇ ਵਿੱਚ ਜੋ ਮਰਜ਼ੀ ਹੋਈ ਜਾਵੇ, ਘਰ ਵਾਲੀ ਭੁੱਖੀ ਬੈਠੀ ਹੈ, ਬੱਚੇ ਭੁੱਖੇ ਬੈਠੇ ਹੈ, ਹੈ ਨਾ, ਅਤੇ ਉਹਦੀ ਸਾਰੀਆਂ ਗੱਲਾਂ ਇਗਨੋਰ, ਕੁਛ ਗੱਲਾਂ ਇਗਨੋਰ ਕਰਨੀਆਂ ਸਿੱਖੋ, ਠੀਕ ਹੈ। ਇਗਨੋਰ ਕਰਕੇ ਉਹਨੂੰ ਅੱਗੇ ਕਿਰਤ ਕਰੋ, ਅੱਗੇ ਕੁਛ ਨਾ ਕੁਛ ਹੋਰ ਕੁਛ ਕਰਨ ਦੀ ਕੋਸ਼ਿਸ਼ ਕਰੋ, ਹੈ ਨਾ। ਅਤੇ ਜੇ ਆਪਾਂ ਇਸ ਤਰ੍ਹਾਂ ਦਾ ਕਰਾਂਗੇ ਨਾ, ਤਾਂ ਆਪਣੀ ਜਿਹੜੀ ਲਾਈਫ ਹੈ ਵਧੀਆ ਤਰੀਕੇ ਨਾਲ ਆਪਾਂ ਬਤੀਤ ਕਰ ਸਕਦੇ ਹਾਂ, ਠੀਕ ਹੈ। ਅਤੇ ਮੈਂ ਜੋ ਵੀ ਹੈ, ਇੱਕ ਤਾਂ ਇਹ ਕੰਸੈਪਟ ਮਾਇੰਡ 'ਚ ਬਿਠਾ ਲਓ ਵੀ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ। ਬੇਸ਼ੱਕ ਉਹ ਭਾਵੇਂ ਲੱਖਾਂ ਕਰੋੜਾਂ ਦਾ ਆਪਾਂ ਨੂੰ ਘਾਟਾ ਪੈ ਗਿਆ ਨਾ, ਉਹ ਆਪਾਂ ਨੂੰ ਉਸ ਟਾਈਮ ਆਪਾਂ ਨੂੰ ਮਾੜਾ ਲੱਗਦਾ ਹੁੰਦਾ ਗਾ, ਪਰ ਉਹ ਫਿਊਚਰ 'ਚ ਜਾ ਕੇ ਕਿਤੇ ਨਾ ਕਿਤੇ ਆਪਾਂ ਨੂੰ ਉਸ ਚੀਜ਼ ਦਾ ਕੋਈ ਨਾ ਕੋਈ ਹੱਲ ਮਿਲਦਾ ਗਾ, ਵੀ ਉਸ ਚੀਜ਼ ਦਾ ਆਪਾਂ ਨੂੰ ਪਤਾ ਲੱਗਦਾ ਵੀ ਹਾਂ, ਪਰਮਾਤਮਾ ਨੇ ਜੋ ਕੀਤਾ ਸੀਗਾ ਚੰਗੇ ਲਈ ਕੀਤਾ ਸੀਗਾ। ਦੂਜਾ ਕੰਸੈਪਟ ਇਹ ਹੈ ਵੀ ਪਰਮਾਤਮਾ ਨੇ ਹੀ ਕਰਨਾ, ਕੋਈ ਨਹੀਂ, ਕੋਈ ਗੱਲ ਨਹੀਂ, ਜੇ ਆਹ ਘਾਟਾ ਪੈ ਗਿਆ ਨਾ, ਵਾਹਿਗੁਰੂ ਨੇ ਆਪੇ ਹੀ ਸਹੀ ਕਰ ਦੇਣਾ। ਬਾਕੀ ਜੋ ਜਿੱਥੇ ਪਰਮਾਤਮਾ ਨੇ ਰੱਖਣਾ, ਠੀਕ ਹੈ, ਜੋ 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 ਵੀ ਉਹਨੇ ਦਿੱਤਾ ਗਾ, ਠੀਕ ਹੈ ਨਾ, ਮਿੱਠਾ ਲਾਗੇ ਤੇਰਾ ਕੀਆ ਮੀਠਾ ਲਾਗੈ ਬਸ, ਠੀਕ ਹੈ ਨਾ, ਵੀ ਉਹਨਾਂ ਮਿੱਠਾ ਕਰਕੇ ਮੰਨ ਲਓ, ਠੀਕ ਹੈ। ਤੀਜੀ ਗੱਲ, ਤੀਜਾ ਕੰਸੈਪਟ ਇਹ ਹੈ ਵੀ ਜੋ ਤੁਹਾਡੀ ਲਾਈਫ ਦੇ ਵਿੱਚ ਹੁੰਦਾ ਨਾ, ਥੋੜ੍ਹਾ ਜਿਹਾ ਇਗਨੋਰ ਕਰਨਾ ਸਿੱਖੋ ਉਸ ਚੀਜ਼ ਨੂੰ, ਥੋੜ੍ਹਾ ਜਿਹਾ ਇਗਨੋਰ ਕਰਨਾ ਸਿੱਖੋ, ਠੀਕ ਹੈ। ਜਦੋਂ ਆਪਾਂ ਇਗਨੋਰ ਕਰਾਂਗੇ, ਆਪਣਾ ਦੀਆਂ ਚਿੰਤਾ ਹੌਲੀ ਹੌਲੀ ਆਪੇ ਹੀ ਘਟਦੀਆਂ ਜਾਣਗੀਆਂ, ਹੈ ਨਾ। ਅਤੇ ਜੇ ਆਪਣੀ ਚਿੰਤਾ ਘੱਟ ਗਈ ਨਾ, ਜਿਹੜੀ ਆਪਣੀ ਲਾਈਫ ਹੈ ਉਹ ਵਧੀਆ ਤਰੀਕੇ ਨਾਲ ਆਪਾਂ ਬਤੀਤ ਕਰ ਸਕਾਂਗੇ। ਲਾਈਫ ਨੂੰ ਚੜ੍ਹਦੀ ਕਲਾ ਵਿੱਚ ਜਿਉਣਾ ਸਿੱਖ ਲਈਏ ਆਪਾਂ, ਅਤੇ ਜੇ ਆਪਾਂ ਆਪਣੇ ਆਪ ਨੂੰ ਬਚਾਉਣਾ ਤਾਂ, ਠੀਕ ਹੈ। ਜਿਹਦੇ ਨਾਲ ਜੋ ਆਪਾਂ ਚਿੰਤਾ ਕਰਦੇ ਹਾਂ ਨਾ, ਉਹਦਾ ਨਾ ਆਂਢ ਗੁਆਂਢ, ਕਿਸੇ ਫੈਮਿਲੀ ਮੈਂਬਰ ਦਾ, ਕਿਸੇ ਨੂੰ ਕੋਈ ਫਰਕ ਨਹੀਂ ਉਹਦਾ ਪੈਂਦਾ ਗਾ, ਉਹਦਾ ਫਰਕ ਆਪਾਂ ਨੂੰ ਹੀ ਪੈਣਾ। ਜੇ ਆਪਾਂ ਬਿਮਾਰ ਪੈ ਗਏ ਤਾਂ ਉਹਦਾ ਫਰਕ ਆਪਾਂ ਨੂੰ ਹੀ ਪੈਣਾ ਗਾ। ਇਸ ਕਰਕੇ ਆਪਾਂ ਕੁਛ ਗੱਲਾਂ ਇਗਨੋਰ ਕਰਨੀਆਂ ਸਿੱਖੀਏ, ਚਿੰਤਾ ਘਟਾਉਣੀ ਸਿੱਖੀਏ, ਚਿੰਤਾ ਆਪੇ ਹੀ ਘੱਟ ਜਾਣੀ ਹੈ, ਠੀਕ ਹੈ। ਇਹ ਸੀ ਆਪਣਾ ਅੱਜ ਦਾ ਟੋਪਿਕ, ਠੀਕ ਹੈ। ਅਤੇ ਆਸ ਕਰਦੀ ਹਾਂ ਕਿ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਤੇ ਜਿਹੜੇ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ। ਅੱਛਾ, ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੇ ਟੌਪਿਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।